ਜਿਹੜਾ ਵਿਰਾਸਤੀ ਹੈ ਨਾ, ਇਹਨੂੰ ਵਿਰਾਸਤੀ।
ਹਾਂਜੀ, ਹੁਣ ਸਾਡੇ ਸਾਹਮਣੇ ਸਾਡੇ ਪੰਜਾਬ ਦੀ ਆਨ ਤੇ ਸ਼ਾਨ ਤੇ ਬਾਨ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ, ਸਪੀਕਰ ਵਿਧਾਨ ਸਭਾ। ਸਤਿ ਸ਼੍ਰੀ ਅਕਾਲ ਸਰ। ਇਹ ਮੇਰੇ ਪਿੰਡ ਤੋਂ ਹੀ ਨੇ। ਇਹਨਾਂ ਨੇ ਸਾਡੇ ਪਿੰਡ ਦਾ ਨਾਮ ਰੌਸ਼ਨ ਕੀਤਾ ਪੰਜਾਬ ਵਿਧਾਨ ਸਭਾ ਦੇ ਵਿੱਚ, ਪੰਜਾਬ ਦੇ ਵਿੱਚ। ਤੇ ਇਹਨਾਂ ਦੇ ਜਿਹੜੇ ਬ੍ਰਦਰ ਹੈ, ਉਹ ਮੇਰੇ ਕਲਾਸਮੇਟ ਹੈ। ਇਹ ਮੇਰੇ ਬ੍ਰਦਰ ਦੇ ਕਲਾਸਮੇਟ ਹੈ, because ਅਸੀਂ ਇੱਕ ਫੈਮਿਲੀ ਹੈ। ਸਾਰੇ ਭੈਣ ਭਰਾ ਅਸੀਂ ਇਕੱਠੇ ਹੀ ਪੜ੍ਹੇ ਆ ਤੇ ਸਾਨੂੰ ਇਹਨਾਂ ਤੇ ਪ੍ਰਾਊਡ ਹੈ ਵੀ ਇਹਨਾਂ ਨੇ ਸਾਡੇ ਪਿੰਡ ਦਾ ਨਾਮ ਰੌਸ਼ਨ ਕੀਤਾ ਹੈ। ਤੇ ਸੋ ਇਹਨਾਂ ਨੂੰ ਮੈਂ ਹੁਣ ਮਾਈਕ ਦਿੰਦਾ। ਤੇ ਸੋ ਬੱਚੇ ਜਿਹੜੇ ਸਾਡੇ ਆਏ ਆ, ਉਹਨਾਂ ਨੂੰ ਐਪਰੀਸ਼ੀਏਟ ਕਰਨਗੇ, ਉਹਨਾਂ ਬਾਰੇ ਬੋਲਣਗੇ।
ਦੇ ਸਤਿਕਾਰਯੋਗ ਪ੍ਰਿੰਸੀਪਲ ਸਾਹਿਬ ਔਰ ਇੱਥੋਂ ਦੇ ਬਹੁਤ ਸਤਿਕਾਰਯੋਗ ਸਟਾਫ, ਸਾਰਾ ਹੀ ਬਹੁਤ ਵਧਾਈ ਦਾ ਪਾਤਰ ਹੈ,
ਬੇਟਾ, ਨਾਲ ਆਓ, ਨਾਲ ਖੜੋ।
ਜਿਨ੍ਹਾਂ ਨੇ ਜਿਨ੍ਹਾਂ ਦੀ ਪੜ੍ਹਾਈ ਹੋਈ ਬੱਚੀ, ਸਾਡੀ ਬੇਟੀ ਸਿਮਰਨਜੋਤ ਕੌਰ, ਜਿਹੜੀ ਕਿ ਮੈਰਿਟ ਦੇ ਵਿੱਚ ਆਈ ਹੈ ਆਪਦੇ ਦਸਵੀਂ ਦੇ ਐਗਜ਼ਾਮ ਦੇ ਵਿੱਚ। ਸੋ ਮੈਂ ਚਾਹੁੰਦਾ ਵੀ ਜਿੱਥੇ ਆਪਾਂ ਇਹਨਾਂ ਸਾਰਿਆਂ ਨੂੰ ਵਧਾਈ ਦਿੰਦੇ ਆ, ਉੱਥੋਂ ਬੱਚੇ ਤੁਸੀਂ ਪ੍ਰੇਰਨਾ ਵੀ ਲੈਣੀ ਹੈ ਤੇ ਇਸ ਬੱਚੀ ਦੇ ਇਸ ਵੱਡੇ ਕਾਰਨਾਮੇ ਦੇ ਨੂੰ ਆਪਾਂ ਉਹਨੂੰ ਤਸਲੀਮ ਕਰਦੇ ਹਾਂ, ਇੱਕ ਜੈਕਾਰਾ ਲਾਈਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੱਚਿਓ, ਜ਼ਿੰਦਗੀ ਦੇ ਵਿੱਚ ਜਿਹੜੀ ਮਾਂ-ਬਾਪ ਦੀ ਅਹਿਮੀਅਤ ਹੈ ਤੇ ਟੀਚਰਾਂ ਦੀ ਅਹਿਮੀਅਤ ਹੈ, ਬਹੁਤ ਜ਼ਿਆਦਾ ਹੈ। ਟੀਚਰ ਔਰ ਮਾਂ-ਬਾਪ ਰੱਬ ਦੇ ਬਰਾਬਰ ਹੈ। ਜਿਹਦੇ ਜਿਹੜੇ ਬੱਚੇ ਦੇ ਮਾਂ-ਬਾਪ ਉਹ ਤੋਂ ਖੁਸ਼ ਹੈ, ਜਿਹੜੇ ਸਟੂਡੈਂਟ ਦੇ ਟੀਚਰ ਉਹ ਤੋਂ ਖੁਸ਼ ਹੈ, ਉਹ ਸਭ ਲੋ ਜ਼ਿੰਦਗੀ ਦੇ ਵਿੱਚ ਜੋ ਚਾਹਵੇ ਉਹ ਮਿਲ ਜੂਗਾ। ਕਹਿੰਦੇ ਨੇ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ।
ਸੋਈ ਸੋਈ।
ਸੋ ਇਸ ਕਰਕੇ ਜਿਸ ਤਰ੍ਹਾਂ ਇਸ ਬੱਚੀ ਨੇ ਮਿਹਨਤ ਕੀਤੀ ਹੈ, ਤੁਸੀਂ ਵੀ ਸਾਰੇ ਕਰ ਸਕਦੇ ਹੋ। ਮਿਹਨਤ ਕਰੋ ਔਰ ਇਸ ਬੱਚੀ ਨੂੰ ਹੋਰ ਮਿਹਨਤ ਕਰਨ ਲਈ ਉਤਸ਼ਾਹਤ ਕਰਨ ਵਾਸਤੇ ਮੈਂ ਆਪਦੇ ਜਿਹੜੇ ਆਪਦੇ ਵੱਲੋਂ ਅਖਤਿਆਰੀ ਕੋਟੇ ਦੇ ਵਿੱਚੋਂ ਇਕੱਤੀ ਹਜ਼ਾਰ ਰੁਪਏ ਦਾ ਇਸ ਬੱਚੀ ਨੂੰ ਦੇਵਾਂਗਾ।
ਇਕੱਤੀ ਹਜ਼ਾਰ ਰੁਪਇਆ।
ਸੋ ਪੜ੍ਹਨਾ ਦੱਬ ਕੇ, ਮਿਹਨਤ ਕਰਨੀ ਹੈ ਔਰ ਇਮਾਨਦਾਰੀ ਨਾਲ ਕਰਨੀ ਸਾਰਾ ਕੁਝ, ਜ਼ਿੰਦਗੀ ਵੀ ਇਮਾਨਦਾਰੀ ਨਾਲ ਜਿਉਣੀ ਹੈ ਔਰ ਬਹੁਤ ਵਧੀਆ ਬੁਲੰਦੀਆਂ ਤੇ ਤੁਸੀਂ ਚੜੋਗੇ। ਔਰ ਇੱਕ ਵਾਰੀ ਫੇਰ ਤੁਹਾਨੂੰ ਬਹੁਤ ਬਹੁਤ ਵਧਾਈ ਜੀ, ਬਹੁਤ ਵਧਾਈ, ਬਹੁਤ ਧੰਨਵਾਦ। ਸੱਚੀ ਭੰਨੇ ਇਹਦੇ ਵਿੱਚ ਨਿਸ਼ਾਨਾ ਹੋਣਾ ਚਾਹੀਦਾ। ਔਰ ਮੈਨੂੰ ਮੈਂ ਬਹੁਤੇ ਬੱਚਿਆਂ ਨੂੰ ਪੁੱਛਦਾ ਵੀ ਭਾਈ ਵੱਡੇ ਹੋ ਕੇ ਕੀ ਕਰਨਾ, ਕਹਿੰਦੇ ਸੋਚਾਂਗੇ। ਆਈ ਆ ਨਾ? ਸੋ ਉਹ ਕੰਮ ਗਲਤ ਆ। ਅੱਠਵੀਂ ਨੌਵੀਂ ਜੋ ਆਪਦਾ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿਓ। ਜਿਹਦਾ ਵੀ ਨਿਸ਼ਾਨਾ ਜ਼ਿੰਦਗੀ 'ਚ ਹੈਗਾ, ਉਹ ਆਪਦੇ ਨਿਸ਼ਾਨੇ ਨੂੰ ਪਾ ਲੂਗਾ। ਸੋ ਮੈਨੂੰ ਬਹੁਤ ਖੁਸ਼ੀ ਹੋਈ ਜਦੋਂ ਮੈਂ ਬੇਟੀ ਨੂੰ ਪੁੱਛਿਆ ਵੀ ਫਿਰ ਮੈਰਿਟ 'ਚ ਤੁਸੀਂ ਆ ਗਏ ਹੋ, ਅੱਗੇ ਕੀ ਕਰਨਾ? ਤਾਂ ਬੇਟੀ ਨੇ ਕਿਹਾ ਮੈਂ ਪੜ੍ਹ ਕੇ ਡਾਕਟਰ ਬਣਨਾ। ਸੋ ਇਹ ਸਭ ਤੋਂ ਵੱਡੀ ਮੈਨੂੰ ਜਿਹੜੀ ਇਹ ਖੁਸ਼ੀ ਵਾਲੀ ਗੱਲ ਹੈ। ਔਰ ਔਰ ਇਸ ਤਰ੍ਹਾਂ ਦੀ ਸੋਚ ਤਾਂ ਆਉਂਦੀ ਹੈ ਜੇ ਬੱਚੇ ਦੇ ਟੀਚਰ ਮਿਹਨਤੀ ਹੋਣ, ਜੇ ਬੱਚੇ ਦੇ ਟੀਚਰ ਬੱਚਿਆਂ ਨੂੰ ਉਤਸ਼ਾਹਤ ਕਰਦੇ ਹੋਣ। ਸੋ ਇਹ ਬਹੁਤ ਵੱਡੀ ਗੱਲ ਹੈ। ਇਹ ਵਧਾਈ ਤੁਹਾਨੂੰ ਹੈ, ਤੁਹਾਡੇ ਸਾਰੇ ਸਟਾਫ ਨੂੰ ਹੈ। ਬਹੁਤ ਵਧਾਈ, ਬਹੁਤ ਵਧਾਈ। ਹੁਣ ਤਾਂ ਸਾਰਾ ਖਾਓ, ਠੀਕ ਆ? ਲੈ।
ਹੁਣ ਜੈਕਾਰਾ ਲਾ ਦਿਓ।
ਬੋਲੇ ਸੋ ਨਿਹਾਲ। ਲਓ ਜੀ, ਆ ਤੁਸੀਂ ਭੈਣ ਜੀ ਨੂੰ ਖਵਾ ਦਿਓ।
ਨਹੀਂ ਨਹੀਂ, ਹਾਂਜੀ।
ਅਸੀਂ ਆਉਣ ਵਾਲੇ ਦੋ ਸਾਲ ਤੱਕ ਸਰ ਫ੍ਰੀ ਪੜਾਉਣਾ ਨੂੰ, ਕੋਈ ਫੀਸ ਨਹੀਂ।
ਕਿਆ ਤੇ ਭੈਣ ਜੀ, ਤੁਹਾਨੂੰ ਬਹੁਤ ਬਹੁਤ ਵਧਾਈ। ਇਹ ਨਾ ਪ੍ਰਮਾਤਮਾ ਦੀ ਕਿਰਪਾ ਹੁੰਦੀ ਜਿਹੜੇ ਬੱਚੇ ਲਾਇਕ ਨਿਕਲਦੇ ਆ। ਬਹੁਤ ਅੱਛੇ, ਬਹੁਤ ਵਧੀਆ।
ਲਓ ਸਰ, ਹਾਰ ਪਾ ਕੇ ਸਨਮਾਨ ਕਰੋ।
ਲਿਆ ਲਿਆ ਜੀ, ਲਿਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕੀ ਬਾਤ ਹੈ! ਦੇਖੋ, ਬੇਟੀ ਨੇ ਹਾਰ ਪਾ ਲਏ ਹੈ। ਬਹੁਤ ਵਧਾਈ, ਬਹੁਤ ਵਧਾਈ, ਬਹੁਤ ਵਧਾਈ। ਕੀ ਬਾਤ!
ਲੈ ਵੀ ਪੁੱਤਰਾ, ਮੇਰੇ ਵੱਲੋਂ। ਨਹੀਂ, ਸ਼ਾਬਾਸ਼ ਆਜੋ।
ਕਮਾਲ, ਗੁੱਡ, ਵੈਰੀ ਗੁੱਡ। ਲੈ ਬੱਚੇ।
ਇਹ ਪੁੱਤਰ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ। ਸਾਡੇ ਸਕੂਲ ਦਾ ਬੱਚਾ ਪੰਜਾਬ ਲੈਵਲ ਤੇ ਹੈ।
ਲਓ ਜੀ, ਤੇ ਫਿਰ ਟੀਚਰ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਹੈ। ਸਭ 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 ਤੋਂ ਵੱਡਾ ਰੋਲ ਹੀ ਟੀਚਰ ਦਾ ਹੈ। ਸਭ ਤੋਂ ਵੱਡਾ ਸਭ ਤੋਂ ਵੱਡਾ ਰੋਲ ਹੀ
ਬਿਲਕੁਲ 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 ਜੀ, ਬਿਲਕੁਲ।
ਹੈ। ਪ੍ਰਿੰਸੀਪਲ ਸਾਹਿਬ ਦਾ ਕਰਾਉਣੇ ਜੀ।
ਪ੍ਰਿੰਸੀਪਲ ਸਾਹਿਬ ਤਾਂ ਕੱਲ ਦੇ ਹੀ ਨੱਚਦੇ ਫਿਰਦੇ ਆ। ਵਾਹ ਜੀ,
ਵਾਹ, ਬਹੁਤ ਬਹੁਤ ਵਧਾਈ ਜੀ, ਇੱਜ਼ਤ ਰੱਖ ਲਈ ਤੁਸੀਂ ਮਹਾਰਾਜ।
ਕੀ ਬਾਤ।
ਸਿਮਰਨਜੋਤ ਕੌਰ, ਤੇ ਹੁਣ ਤੂੰ ਨਾ ਪੜ੍ਹਾਈ ਦੇ ਨਾਲ ਨਾਲ ਸਿਹਤ ਵੀ ਬਣਾਉਣੀ ਆ, ਠੀਕ ਹੈ? ਰੋਟੀਆਂ ਘੱਟ ਖਾਂਦੀ ਲੱਗਦੀ ਮੈਨੂੰ ਹੈਂ। ਕਿੰਨੀਆਂ ਖਾਂਦੀਆਂ?
ਹਾਂ,
ਦੋ ਦੋ ਤਾਂ ਥੋੜੀਆਂ ਫਿਰ, ਠੀਕ ਹੈ? ਤੇ ਐਕਸਰਸਾਈਜ਼ ਵੀ ਕਰਿਆ ਕਰਨੀ ਆ, ਉਹ ਵੇਖੀ YouTube ਤੇ ਵੇਖ ਲਈ, ਠੀਕ ਹੈ? ਤੇ ਰੋਜ਼ ਅੱਧੇ ਤੋਂ ਲੈ ਕੇ ਪੌਣਾ ਘੰਟਾ ਜ਼ਰੂਰ ਲਾਉਣਾ, ਸੁਬਾਹ ਹੀ ਲਾਉਣਾ, ਠੀਕ ਹੈ? ਜੇ ਦੋ ਘੰਟੇ ਪੜ੍ਹਨੀ ਭਾਵੇਂ ਡੇਢ ਘੰਟਾ ਪੜ੍ਹਨਾ ਕਰਦੀ, ਪਰ ਅੱਧਾ ਘੰਟਾ
ਇਹ ਇਹਦੇ ਸਰ ਸਾਇੰਸ ਚੋਂ ਸੌ ਆਊਟ ਆਫ ਸੌ, ਮੈਥਮੈਟਿਕਸ ਚੋਂ ਸੌ ਆਊਟ ਆਫ ਸੌ।
ਵੈਰੀ
ਇਹ ਬੱਚਾ ਸਾਡਾ ਸਾਇੰਸ ਵਾਲਾ ਬੱਚਾ ਹੈ।
ਕਿਆ ਬਾਤ, ਕਿਆ ਬਾਤ,
ਪਲੱਸ ਟੂ ਚੋਂ ਵੀ ਐਂ ਰੱਖਣੀ।
ਤੇ ਇਹ ਐਮੀਨੈਂਸ ਦਾ ਫਸਟ ਬੈਚ ਹੈ ਜਿਹੜਾ ਨਾਈਨਥ ਚ ਲੱਗਿਆ ਸੀ। ਟੈਂਥ ਐਮੀਨੈਂਸ ਵਾਲੇ ਪਹਿਲੇ ਬੱਚੇ ਹੈ।
ਅੱਛਾ, ਵਾਹ,
ਪਹਿਲੇ ਜੀ ਆਪਾਂ ਕਮਾਲ ਕਰਤੀ ਕੁੜੀ ਨੇ।
ਵਾਹ ਵਾਹ ਵਾਹ।
ਕਿਆ ਬਾਤ।
ਕੱਲ ਪਰਸੋਂ ਲੱਗੇ ਸੀ ਇੱਕ ਆਰਟੀਕਲ ਜਿਵੇਂ ਐਮੀਨੈਂਸ ਹੈ ਤੇ
ਬੇਟਾ, ਕੀ ਨਾਮ ਹੈ ਆਪਣਾ?
ਸਰ, ਮੇਰਾ ਨਾਮ ਸਿਮਰਨਜੋਤ ਕੌਰ ਹੈ ਅਤੇ ਮੈਂ ਡਾਕਟਰ ਹਰੀ ਸਿੰਘ ਸੇਵਕ ਸਕੂਲ ਆਫ ਐਮੀਨੈਂਸ ਕੋਟਕਪੂਰਾ ਦੀ ਵਿਦਿਆਰਥਣ ਹਾਂ ਅਤੇ ਮੇਰੇ ਟੈਂਨਥ ਦੇ ਵਿੱਚੋਂ ninety eight point fifteen percent number ਆਏ ਆ।
ਗੁੱਡ।
ਅਤੇ ਇਸ ਦੇ ਲਈ ਮੈਂ ਆਪਣੇ ਟੀਚਰਸ, ਪੇਰੈਂਟਸ ਅਤੇ ਪ੍ਰਿੰਸੀਪਲ ਸਰ ਦਾ ਬਹੁਤ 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 thank you ਕਰਦੀ ਹਾਂ।
ਬੇਟੇ, ਕੀ ਕਾਰਨ ਕੀ ਹੈ, ਇੰਨੇ ਨੰਬਰ ਕਿਵੇਂ ਆ ਗਏ? ਕਿੰਨਾ ਚਿਰ ਪੜ੍ਹਦੇ ਹੋ?
Sir, daily four to five hours ਪੜ੍ਹਦੀ ਸੀ।
ਅੱਛਾ।
ਹਾਂਜੀ ਸਰ।
ਤੇ ਹੋਰ ਜਿਹੜੇ ਤੇਰੇ ਨਾਲ ਦੇ ਬੱਚੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ?
ਸਰ, ਇਹੀ ਕਿ ਮਤਲਬ ਕਿ ਵੱਧ ਤੋਂ ਵੱਧ ਪੜ੍ਹੋ, ਮਿਹਨਤ ਕਰੋ।
ਤੇ ਸਰਕਾਰੀ ਸਕੂਲਾਂ ਤੇ ਪ੍ਰਾਈਵੇਟ ਸਕੂਲਾਂ ਦੀਆਂ ਸਹੂਲਤਾਂ 'ਚ ਕੋਈ ਲੱਗਦਾ ਫਰਕ ਤੁਹਾਨੂੰ?
ਨਹੀਂ ਸਰ, ਕੁਝ ਖਾਸ ਫਰਕ ਨਹੀਂ, ਸਭ ਕੁਝ ਵਧੀਆ ਹੈ। ਇੱਥੇ ਸਾਨੂੰ ਵੈਲ ਕੁਆਲੀਫਾਈਡ ਟੀਚਰਸ ਮਿਲਦੇ ਆ, ਬਹੁਤ ਅੱਛਾ ਸਟਾਫ ਮਿਲਦਾ, ਬਹੁਤ ਵਧੀਆ।
ਤੁਹਾਡੀ ਇਸ ਪ੍ਰਾਪਤੀ ਦੇ ਵਿੱਚ ਜ਼ਿਆਦਾ ਯੋਗਦਾਨ ਅਧਿਆਪਕਾਂ ਦਾ ਹੈ ਕਿ ਮਾਪਿਆਂ ਦਾ?
ਸਰ, ਟੀਚਰਸ ਦਾ ਸਭ ਤੋਂ ਪਹਿਲਾਂ।
ਟੀਚਰ ਦਾ ਜ਼ਿਆਦਾ ਹੈ, ਮਾਪਿਆਂ ਦਾ?
ਹਾਂਜੀ। ਸਰ, ਪੇਰੈਂਟਸ ਦਾ ਵੀ ਉਨਾ ਹੀ ਆ।
ਪੜ੍ਹ ਲਿਖ ਕੇ ਕੀ ਬਣਨਾ ਚਾਹੁੰਦੇ ਹੋ?
ਸਰ, ਮੈਂ ਡਾਕਟਰ ਬਣਨਾ ਚਾਹੁੰਦੀ ਹਾਂ।
ਤੇ ਡਾਕਟਰ ਬਣਨ ਦਾ ਹੀ ਕਿਉਂ ਕਿੱਤਾ ਚੁਣਿਆ ਆਪਾਂ?
ਸਰ, ਕਿਉਂਕਿ ਵਧੀਆ ਲੱਗਦਾ ਡਾਕਟਰ ਬਣਨਾ।
ਵਧੀਆ ਲੱਗਦਾ। ਸਪੀਕਰ ਸਾਹਿਬ ਨੇ ਕਿਹਾ ਵੀ ਕਮਜ਼ੋਰ ਹੈ, ਉਹਦਾ ਕੀ ਕਾਰਨ ਹੈ? ਕਮਜ਼ੋਰੀ ਕਿਉਂ ਹੈ? ਨਹੀਂ, ਪੜ੍ਹਾਈ ਜ਼ਿਆਦਾ ਕਰਨ ਕਰਕੇ?
ਨਹੀਂ
ਨਹੀਂ ਸਰ।
ਨਹੀਂ, ਕਮਜ਼ੋਰ ਤਾਂ ਨਹੀਂ ਗਈ, ਉਹ ਤਾਂ ਹੋਰ ਤਗੜੀ।
ਹਾਂਜੀ। ਹਾਂ।
ਜਸਪ੍ਰੀਤ ਕੌਰ ਜੀ।
ਆ ਕਿਹੜਾ ਪਿੰਡ ਆ?
ਪੰਜ ਗਰਾਈਂ ਖੁਰਦ।
ਆ ਕੀ ਕਹਿਣਾ ਚਾਹੁੰਦੇ ਹੋ ਬੇਟੀ ਦੀ ਪ੍ਰਾਪਤੀ ਤੇ?
ਹਾਂਜੀ, ਬਹੁਤ ਖੁਸ਼ੀ ਹੋਈ ਹੈ ਸਾਨੂੰ ਜੀ। ਹਾਂਜੀ।
ਬਹੁਤ ਵਧੀਆ ਬੱਚਾ, ਬਹੁਤ ਮਿਹਨਤੀ ਹੈ, ਬਹੁਤ ਲਗਨ ਨਾਲ ਪੜ੍ਹਦੀ ਹੈ।
ਅੱਛਾ।
ਹਾਂਜੀ।
ਸ਼ੁਰੂ ਤੋਂ ਹੀ?
ਹਾਂਜੀ ਹਾਂ, ਸ਼ੁਰੂ ਤੋਂ ਹੀ।
ਕੋਈ ਇਹ ਸਕੂਲੀ ਪੜ੍ਹਾਈ ਦੌਰਾਨ ਕੋਈ ਅਧਿਆਪਕਾਂ ਦਾ ਉਲਾਂਭਾ ਗਿਆ ਹੋਵੇ ਬੇਟੀ ਬਾਰੇ?
ਨਹੀਂ ਸਰ।
ਅੱਜ ਤੇ ਨਹੀਂ ਗਿਆ?
ਨਹੀਂ ਜੀ।
ਅੱਛਾ।
ਹਾਂਜੀ, ਹਰ ਵਾਰ ਪਾਸ ਹੁੰਦੀ ਹੈ ਬਿਨਾਂ ਟਿਊਸ਼ਨ ਤੋਂ।
ਬਿਨਾਂ ਟਿਊਸ਼ਨ ਤੋਂ।
ਹਾਂਜੀ।
ਆਪਣਾ ਗੁਰਚਰਨ ਸਿੰਘ ਜੀ, ਕੀ ਕਹਿਣਾ ਚਾਹੋਗੇ?
ਗੁਰਚਰਨ ਸਿੰਘ। ਹਾਂਜੀ, ਬੇਟੀ ਆਪਣੀ ਮੈਰਿਟ ਵਿੱਚ ਆਈ ਹੈ ਜੀ, ਮੈਰਿਟ ਲਿਸਟ ਵਿੱਚ।
ਜੀ।
ਹਾਂਜੀ, ਸਾਰੇ ਸਕੂਲ ਨੂੰ ਮੈਂ ਆਪਦੇ ਵੱਲੋਂ ਵਧਾਈਆਂ ਦਿੰਦਾ ਜੀ।
ਵਧੀਆ ਲੱਗਾ?
ਹਾਂਜੀ।
ਵਧੀਆ ਲੱਗਿਆ ਜੀ।
ਸੁਧੀਰ ਸੋਈ, ਲੈਕਚਰਰ ਕੈਮਿਸਟਰੀ ਹਾਂ। ਮੈਂ ਇਸ ਬੇਟੀ ਦਾ ਇੰਚਾਰਜ ਹਾਂ।
ਜੀ।
ਤੇ ਮੈਨੂੰ ਖੁਸ਼ੀ ਹੈ ਕਿਉਂਕਿ ਮੈਂ ਐਸਓਈ ਦਾ ਨੋਡਲ ਵੀ ਰਿਹਾ।
ਜੀ।
ਇਹ ਬੱਚੀ ਸਭ ਤੋਂ ਪਹਿਲਾਂ ਮੇਰੇ ਕੋਲ ਐਡਮਿਸ਼ਨ ਇਹਦੀ ਹੋਈ ਸੀ। ਇਹਨੂੰ ਅਸੀਂ ਅਹ, ਮਤਲਬ ਪੰਜਾਬ ਗਵਰਨਮੈਂਟ ਨੇ ਜਦੋਂ ਇਹ ਮਤਲਬ ਅਹ, ਬਾਹਰ ਜਿੰਨੇ ਵੀ ਸ਼ੋਜ਼ ਹੋਏ ਨੇ, ਬਾਹਰ ਗਈ ਹੈ ਤੇ ਹਰ ਜਗ੍ਹਾ ਇਹ ਟੌਪ ਕੀਤਾ ਹੈ। ਇਸ ਵਾਰ ਵੀ ਇਹਦੇ ਨੰਬਰ ਦੇਖੇ ਮੈਂ, ਮੈਥ ਦੇ ਅੰਦਰ ਦੇਖੇ, ਸਾਇੰਸ ਸਾਇੰਸ ਦੇ ਅੰਦਰ ਦੇਖੇ, ਸੌ ਬਟਾ ਸੌ। ਮਤਲਬ ਰੀਅਲੀ ਡਿਜ਼ਰਵ ਕਰਦੀ ਹੈ ਔਰ ਇਹ ਮੈਂ ਵੀ ਵਿਸ਼ ਕਰਦਾ ਕਿ ਇਹ ਡਾਕਟਰ ਬਣੇ ਔਰ ਜ਼ਰੂਰ ਬਣੇ ਔਰ ਮੈਂ ਪੂਰੀ ਸਪੋਰਟ ਕਰਾਂਗਾ। ਮੇਰੇ ਵੱਲੋਂ ਜਿੰਨੀ ਵੀ ਹੈਲਪ ਦੀ ਲੋੜ ਹੋਏਗੀ, ਮੈਂ ਨਾਲ ਹਾਂ।
ਤੁਹਾਨੂੰ ਵਿਸ਼ਵਾਸ ਹੈ ਡਾਕਟਰ ਬਣੂਗੀ?
ਬਿ- ਬਿਲਕੁਲ ਜੀ, ਸੌ ਪਰਸੈਂਟ ਵਿਸ਼ਵਾਸ ਹੈ, ਪੱਕਾ ਬਣੇਗੀ ਔਰ ਆਪਾਂ ਦੋ ਸਾਲ ਬਾਅਦ ਜਦੋਂ ਟੈਸਟ ਕਲੀਅਰ ਕਰੇਗੀ ਤਾਂ ਫਿਰ ਮਿਲਾਂਗੇ, ਜ਼ਰੂਰ ਦੱਸਾਂਗੇ।
ਮੈਂ ਪੰਨਾ ਲਾਲ, ਪ੍ਰਿੰਸੀਪਲ, ਡਾਕਟਰ ਹਰੀ ਸਿੰਘ ਸੇਵਕ ਸਕੂਲ ਆਫ ਐਮੀਨੈਂਸ ਕੋਟਕਪੂਰਾ। ਕੱਲ੍ਹ ਜੋ ਸਿੱਖਿਆ ਵਿਭਾਗ ਵੱਲੋਂ ਦਸਵੀਂ ਜਮਾਤ ਦਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਨਤੀਜਾ ਘੋਸ਼ਿਤ ਕੀਤਾ ਗਿਆ, ਉਸ ਦੇ ਵਿੱਚ ਸਾਡੇ ਸਕੂਲ ਦੀ ਗੁੜੀਆ ਸਿਮਰਨਜੋਤ ਕੌਰ ਵੀਹਵਾਂ ਸਥਾਨ ਲੈ ਕੇ ਮੈਰਿਟ ਦੇ ਵਿੱਚ ਆਈ ਹੈ। ਬੜੀ ਖੁਸ਼ੀ ਦੀ ਗੱਲ ਆ, ਸਾਡੇ ਲਈ ਬੜੇ ਮਾਣ ਦੀ ਗੱਲ ਆ, ਕਿਉਂਕਿ ਐਸਓਈ ਸਕੂਲ ਦਾ ਇਹ ਪਹਿਲਾ ਬੈਚ ਆ ਜਿਸ ਨੇ ਦਸਵੀਂ ਕਲਾਸ ਬੋਰਡ ਐਗਜ਼ਾਮ ਦੇ ਵਿੱਚ ਅਪੀਅਰ ਹੋਏ ਨੇ ਤੇ ਪਹਿਲੇ ਬੈਚ ਨੇ ਹੀ ਮੈਰਿਟ ਹਾਸਲ ਕੀਤੀ ਆ। ਪੂਰੇ ਇਲਾਕੇ ਲਈ, ਪੂਰੇ ਸਮਾਜ ਲਈ ਬਹੁਤ ਖੁਸ਼ੀ ਦੀ ਗੱਲ ਆ। ਤੇ ਗੁੜੀਆ ਸਾਡੀ ਜੋ ਕਿ ਅ, ਬੜੀ ਅਗਾਂਹ ਵਧੂ ਆ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਸਨੇ ਸਾਇੰਸ ਦੇ ਵਿੱਚ ਸੌ ਚੋਂ ਸੌ ਮਾਰਕਸ ਹਾਸਲ ਕੀਤੇ ਹੈ।
Good.
Science ਦੇ ਨਾਲ ਨਾਲ ਮੈਥ ਦੇ ਵਿੱਚੋਂ ਸੌ ਚੋਂ ਸੌ, ਇੱਕ ਬਹੁਤ ਵੱਡੀ ਗੱਲ ਹੈ ਇੱਕ ਸਰਕਾਰੀ ਸਕੂਲ ਦੇ ਲਈ।
ਗੁੱਡ।
ਤੇ ਇਸ ਤੋਂ ਵੀ ਵੱਧ ਉਤਸ਼ਾਹ ਦੀ ਗੱਲ ਇਹ ਹੈ ਕਿ ਉਹ ਗੁੜੀਆ ਨੇ ਜੋ ਆਪਣੇ ਸੁਪਨੇ ਦੱਸੇ ਨੇ, ਉਹ ਕਿ ਉਹ ਇੱਕ ਡਾਕਟਰ ਬਣਨਾ ਚਾਹੁੰਦੀ ਹੈ, ਸਮਾਜ ਦੀ ਸੇਵਾ ਕਰਨਾ ਚਾਹੁੰਦੀ ਆ। ਇੱਕ ਪਿੰਡ ਦੇ ਵਿੱਚੋਂ ਉੱਠਦੀ ਹੋਈ ਕੁੜੀ ਮੈਰਿਟ ਦੇ ਵਿੱਚ ਆਉਂਦੀ ਆ, ਇਸ ਤੋਂ ਵੱਧ ਖੁਸ਼ੀ ਦੀ ਗੱਲ ਹੋਰ ਕੋਈ ਨਹੀਂ ਹੋ ਸਕਦੀ। ਅੱਜ ਸਾਡੇ ਦਰਮਿਆਨ ਮਾਨਯੋਗ ਸਪੀਕਰ ਵਿਧਾਨ ਸਭਾ ਪਹੁੰਚੇ, ਉਹਨਾਂ ਨੇ ਗੁੜੀਆ ਨੂੰ ਆਸ਼ੀਰਵਾਦ ਵੀ ਦਿੱਤਾ ਤੇ ਇਕੱਤੀ ਹਜ਼ਾਰ ਰੁਪਈਆ ਉਹਨੂੰ ਇਨਾਮ ਦੇਣ ਦੀ ਘੋਸ਼ਣਾ ਵੀ ਕੀਤੀ ਹੈ। ਸਾਡੇ ਸਕੂਲ ਵੱਲੋਂ ਵੀ ਦੋ ਸਾਲ ਦੇ ਲਈ ਉਹਦੀ ਬਿਲਕੁਲ ਫੀਸ ਮਾਫ ਕੀਤੀ ਗਈ ਆ ਤੇ ਗਿਆਰਾਂ ਹਜ਼ਾਰ ਰੁਪਏ ਅਸੀਂ ਸਕੂਲ ਵੱਲੋਂ ਨਗਦ ਕੈਸ਼ ਪ੍ਰਾਈਜ਼ ਉਸ ਕੁੜੀਆਂ ਨੂੰ ਦੇਵਾਂਗੇ। ਬਹੁਤ ਖੁਸ਼ੀ ਆ, ਬਹੁਤ ਲੋਕ ਸਾਡੇ ਨਾਲ ਖੁਸ਼ੀ ਸਾਂਝੀ ਕਰ ਰਹੇ ਆ, ਵੱਖੋ ਵੱਖਰੇ ਵਿਭਾਗ ਦੇ ਲੋਕ, ਵੱਖੋ ਵੱਖਰੀ ਸੰਸਥਾਵਾਂ ਦੇ ਲੋਕ ਆ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ। ਮੈਂ professor Harbans Singh Padam, General Secretary, Good Morning Welfare Club Kotkapura. ਅੱਜ ਅਸੀਂ ਇੱਥੇ ਸਕੂਲ ਸਕੂਲ ਆਫ ਐਮੀਨੈਂਸ ਦੇ ਵਿੱਚ ਆਏ ਹਾਂ ਪ੍ਰਿੰਸੀਪਲ ਸਾਹਿਬ ਦੇ ਸੱਦੇ ਦੇ ਉੱਤੇ। ਅੱਜ ਇਹਨਾਂ ਦੀ ਬੇਟੀ ਜਿਹੜੀ ਹੈਗੀ ਹੈ ਤੇ ਮੈਰਿਟ ਲਿਸਟ ਦੇ ਵਿੱਚ ਆਈ ਹੈ, ਸਿਮਰਨਜੋਤ ਕੌਰ। ਬਹੁਤ ਖੁਸ਼ੀ ਹੋਈ ਇਸ ਗੱਲ ਦੀ। ਸਾਰੀ ਸੀਨੀਅਰ ਸਿਟੀਜ਼ਨ ਵੈਲਫੇਅਰ ਕਲੱਬ ਤੇ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ ਮੈਂਬਰ ਜਿਹੜੇ ਇੱਥੇ ਸ਼ਾਮਲ ਨੇ, ਮੇਰੇ ਨਾਲ ਆਏ ਨੇ ਤੇ ਸਪੀਕਰ ਸਾਹਿਬ ਨੇ ਅੱਜ ਆ ਕੇ ਇੱਥੇ ਮੂੰਹ ਮਿੱਠਾ ਕਰਾਇਆ ਬੇਟੀ ਦਾ ਤੇ ਨਾਲ ਦੀ ਨਾਲ ਵਧਾਈ ਦਿੱਤੀ ਹੈ। ਸਕੂਲ ਨੂੰ ਵੀ ਉਹਨਾਂ ਨੇ ਇਕੱਤੀ ਹਜ਼ਾਰ ਰੁਪਏ ਦਿੱਤਾ ਹੈ। ਇਸ ਮੌਕੇ ਦੇ ਉੱਤੇ ਮੈਂ ਦੁਬਾਰਾ ਫਿਰ ਮੁਬਾਰਕਬਾਦ ਦਿੰਦਾ ਪ੍ਰਿੰਸੀਪਲ ਸਾਹਿਬ ਨੂੰ ਤੇ ਇਹਨਾਂ ਦੇ ਸਮੂਹ ਸਟਾਫ ਨੂੰ, ਅ, ਜਿਹੜਾ ਬਹੁਤ ਮਿਹਨਤੀ ਸਟਾਫ ਹੈ, ਜਿਸ ਜਿਨ੍ਹਾਂ ਨੇ ਮਿਹਨਤ ਦੇ ਨਾਲ, ਲਗਨ ਦੇ ਨਾਲ ਜਿਹੜੀ ਬੱਚੀ ਨੇ ਪੜ੍ਹ ਕੇ ਇਹ ਮੁਕਾਮ ਹਾਸਲ ਕੀਤਾ ਹੈ।
ਕੈਪਟਨ ਰੂਪਚੰਦ ਜੀ, ਮੈਂ ਗੁੱਡ ਮਾਰਨਿੰਗ ਕਲੱਬ ਦਾ ਸਰਗਰਮ ਮੈਂਬਰ ਹੈ ਤੇ ਨਾਲ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ, ਉਹਦਾ ਵੀ ਮੈਂਬਰ ਹੈ ਜੀ। ਤੇ ਕੱਲ ਮੈਨੂੰ ਪਤਾ ਲੱਗਿਆ ਵੀ ਪੰਜ ਗਰਾਈ ਖੁਰਦ ਦੀ ਲੜਕੀ ਜਿਹੜੀ ਇੱਥੇ ਸਕੂਲ ਆਫ ਐਮੀਨੈਂਸ ਦੇ ਵਿੱਚ ਪੜ੍ਹਦੀ ਹੈਗੀ ਆ, ਉਹ ਬੱਚੀ ਮੈਰਿਟ ਲਿਸਟ ਦੇ ਵਿੱਚ ਆਈ ਹੈ ਤੇ ਉਹਦੇ ਕਰਕੇ ਮੈਨੂੰ ਬੜੀ ਖੁਸ਼ੀ ਹੋਈ। ਤੇ ਮੈਂ ਘਰੋਂ ਜਿਹੜਾ ਹੈਗਾ, ਜਦੋਂ ਮੈਨੂੰ ਪਤਾ ਲੱਗਿਆ, ਸੁਨੇਹਾ ਮਿਲਿਆ ਮੈਨੂੰ ਆਪਣਾ ਮਾਸਟਰ ਸੋਮਨਾਥ ਜੀ ਦਾ ਕਿ ਉੱਥੇ ਬੱਚੇ ਬੱਚੀ ਨੂੰ ਸਨਮਾਨਿਤ ਕਰਨਾ, ਤੇ ਇੱਥੇ ਆ ਕੇ ਬਹੁਤ ਖੁਸ਼ੀ ਹੋਈ। ਤੇ ਇੱਥੇ ਸਪੀਕਰ ਸਾਹਿਬ ਵੀ ਆਏ ਸੀ। ਸਪੀਕਰ ਸਾਹਿਬ ਨੇ ਬੱਚੀ ਨੂੰ ਇਕੱਤੀ ਹਜ਼ਾਰ ਰੁਪਏ ਦੇਣ ਵਾਸਤੇ ਅਨਾਉਂਸ ਕੀਤਾ ਹੈਗਾ ਤੇ ਪ੍ਰਿੰਸੀਪਲ ਸਾਹਿਬ ਨੇ ਕਿਹਾ ਕਿ ਅਸੀਂ ਵੀ ਗਿਆਰਾਂ ਹਜ਼ਾਰ ਰੁਪਈਆ ਤੇ ਨਾਲ ਬੱਚੀ ਨੂੰ ਕਿਤਾਬਾਂ ਤੇ ਹੋਰ ਵੀ ਜਿਹੜੀ ਮਦਦ ਦੀ ਲੋੜ ਹੈ, ਉਹ ਅਸੀਂ ਦੇਵਾਂਗੇ।
ਨਹੀਂ, ਬੇਟੀ ਨੇ ਕਿਹਾ ਮੈਂ ਡਾਕਟਰ ਬਣਨਾ ਚਾਹੁੰਦੀ ਹਾਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂ ਹਾਂਜੀ ਬੇਟੀ ਦੀ ਜਿਹੜੀ ਹੈਗੀ ਚੁਆਇਸ ਬਹੁਤ ਵਧੀਆ ਹੈਗੀ ਹੈ, ਬੇਟੀ ਡਾਕਟਰ ਬਣੇ। ਲੇਕਿਨ ਮੈਂ ਇੱਕ ਚੀਜ਼ ਹੋਰ ਸੁਜੈਸਟ ਕਰੂੰਗਾ ਕਿ ਡਾਕਟਰ ਜੇ ਇਸ ਤਰ੍ਹਾਂ ਬਣੂਗੀ ਡਾਕਟਰ ਤਾਂ ਉਹਨੂੰ ਲੱਗਣਗੇ ਪੰਜ ਛੇ ਸਾਲ। ਅਗਲੇ ਸਾਲ ਐਨਡੀਏ ਦੇ ਐਗਜ਼ਾਮ ਦੇ ਵਾਸਤੇ ਬੱਚੀ ਅਪਲਾਈ ਕਰੇ, ਪਲੱਸ ਟੂ ਜਦੋਂ ਪਲੱਸ ਟੂ ਦੇ ਵਿੱਚ ਪਹੁੰਚੇ ਤੇ ਮਈ ਮਹੀਨੇ 'ਚ ਅਪਲਾਈ ਕਰੇ, ਐਨਡੀਏ ਦਾ ਐਗਜ਼ਾਮ ਦੇਵੇ। ਉਸ ਤੋਂ ਬਾਅਦ ਜਿਹੜਾ ਹੈਗਾ ਬੱਚੀ ਜੇ ਪਾਸ ਹੋ ਗਈ ਤੇ ਉਧਰ ਪਲੱਸ ਟੂ ਦੇ ਵਿੱਚੋਂ ਵੀ ਪਾਸ ਹੋ ਗਈ ਤੇ ਬੱਚੀ ਦੀ ਐਸਐਸਬੀ ਇੰਟਰਵਿਊ ਹੋ ਗਈ। ਐਸਐਸਬੀ ਇੰਟਰਵਿਊ ਦੇ ਵਿੱਚ ਜੇ ਬੱਚੀ ਸਿਲੈਕਟ ਹੋ ਜਾਂਦੀ ਹੈਗੀ ਤੇ ਆਰਮੀ ਦੇ ਵਿੱਚ ਲੈਫਟੀਨੈਂਟ ਭਰਤੀ ਹੋਊਗੀ ਤੇ ਉਸ ਤੋਂ ਬਾਅਦ ਉੱਥੇ ਹੀ ਉਹਨੂੰ ਬੱਚੀ ਨੂੰ ਪੜ੍ਹਾਈ ਕਰਾਉਣਗੇ ਅੱਗੇ ਤੱਕ। ਤੇ ਮੈਂ ਤਾਂ ਇਹੀ ਸੁਜੈਸਟ ਕਰੂੰਗਾ।
ਐਮੀਨੈਂਸ ਕੋਟਕਪੂਰਾ ਦੀ ਜਿਹੜੀ ਬੇਟੀ ਸਿਮਰਨਜੋਤ ਕੌਰ, ਉਹਨੇ ਪੰਜਾਬ ਦੀ ਮੈਰਿਟ ਸੂਚੀ ਵਿੱਚ ਆਪਣਾ ਨਾਮ ਦਰਜ ਕਰਵਾਇਆ। ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜਿੱਥੇ ਆਸ਼ੀਰਵਾਦ ਦੇਣ ਲਈ ਪਹੁੰਚੇ, ਉੱਥੇ ਉਹਦਾ ਮੂੰਹ ਮਿੱਠਾ ਕਰਾਇਆ, ਉਹਦੇ ਮਾਤਾ ਪਿਤਾ ਦਾ ਮੂੰਹ ਮਿੱਠਾ ਕਰਵਾਇਆ। ਉਹ ਕਹਿੰਦਾ ਜਿੰਨਾ ਮਾਂ ਪਿਓ ਦੀ ਇਸ ਗੱਲ ਦੇ ਵਿੱਚ ਸ਼ਲਾਘਾ ਕਰਨੀ ਬਣਦੀ ਹੈ, ਉਸ ਤੋਂ ਜ਼ਿਆਦਾ ਪ੍ਰਿੰਸੀਪਲ ਸਾਹਿਬ ਤੇ ਅਧਿਆਪਕਾਂ ਦੀ ਵੀ ਬਰਾਬਰ ਸ਼ਲਾਘਾ ਕਰਨੀ ਬਣਦੀ ਹੈ ਕਿ ਉਹਨਾਂ ਦੇ ਯਤਨਾਂ ਸਦਕਾ ਇਹ ਬੇਟੀ ਮੈਰਿਟ ਲਿਸਟ ਦੇ ਵਿੱਚ ਆਪਣਾ ਨਾਮ ਦਰਜ ਕਰਵਾਉਣ ਦੇ ਕਾਬਿਲ ਹੋਈ ਹੈ। ਉਹ ਬੇਟੀ ਸਿਮਰਨਜੋਤ ਕੌਰ ਨੇ ਕਿਹਾ ਕਿ ਮੈਂ ਡਾਕਟਰ ਬਣਨਾ ਚਾਹੁੰਦੀ ਹਾਂ ਤੇ ਡਾਕਟਰ ਬਣ ਕੇ ਸੇਵਾ ਕਰਨਾ ਚਾਹੁੰਦੀ ਹਾਂ। ਇਹ ਵੀ ਬਹੁਤ ਵਧੀਆ ਸੋਚ ਹੈ। ਉਹਦੇ ਮੰਮੀ ਡੈਡੀ ਨੇ ਕਿਹਾ ਸ਼ੁਰੂ ਤੋਂ, ਬਚਪਨ ਤੋਂ ਹੀ ਇਹ ਬੇਟੀ ਪੜ੍ਹਾਈ ਦੇ ਵਿੱਚ ਭਰਪੂਰ ਦਿਲਚਸਪੀ ਲੈਂਦੀ ਸੀ, ਬਹੁਤ ਮਿਹਨਤ ਕਰਦੀ ਸੀ। ਉਹ ਕਹਿੰਦੇ ਸਾਨੂੰ ਵੀ ਉਮੀਦ ਹੈ। ਉਹਨਾਂ ਦੇ ਇੰਚਾਰਜ ਸੋਹੀ ਸਾਹਿਬ ਨੇ ਵੀ ਕਿਹਾ ਮੈਨੂੰ ਉਮੀਦ ਹੈ, ਪ੍ਰਿੰਸੀਪਲ ਪੰਨਾ ਲਾਲ ਜੀ ਨੇ ਵੀ ਕਿਹਾ ਮੈਨੂੰ ਉਮੀਦ ਹੈ, ਮਾਨਯੋਗ ਸਪੀਕਰ ਸਾਹਿਬ ਨੇ ਵੀ ਕਿਹਾ ਵੀ ਪੂਰੀ ਉਮੀਦ ਹੈ ਕਿ ਡਾਕਟਰ ਬਣੂਗੀ। ਪਰ ਮਾਨਯੋਗ ਸਪੀਕਰ ਸਾਹਿਬ ਨੇ ਕਿਹਾ ਇਕੱਤੀ ਹਜ਼ਾਰ ਰੁਪਇਆ ਇਹਨੂੰ ਦਿੱਤਾ ਜਾਊਗਾ ਤੇ ਪ੍ਰਿੰਸੀਪਲ ਪੰਨਾ ਲਾਲ ਜੀ ਕਹਿੰਦੇ ਅਸੀਂ ਵੀ ਗਿਆਰਾਂ ਹਜ਼ਾਰ ਰੁਪਏ ਨਗਦ ਕੈਸ਼ ਇਹਨੂੰ ਸਨਮਾਨ ਦੇਵਾਂਗੇ ਤੇ ਨਾਲ ਹਰ ਤਰ੍ਹਾਂ ਦੀ ਵਰਦੀ, ਕਿਤਾਬਾਂ, ਫੀਸਾਂ ਫੂਸਾਂ ਤੋਂ ਮੁਫਤ ਹੈ ਪਲੱਸ ਟੂ ਤੱਕ। ਉਦੋਂ ਤੱਕ ਇਹ ਬੱਚੀ ਜੋ ਵੀ ਪੜ੍ਹਨਾ ਚਾਹੁੰਦੀ ਹੈ, ਜੇ ਹੋਰ ਵੀ ਕੋਈ ਕੰਮ ਹੋਇਆ ਤਾਂ ਅਸੀਂ ਸਹਿਯੋਗ ਦੇਵਾਂਗੇ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ। ਹਰ ਤਰ੍ਹਾਂ ਦੇ ਵਰਤਮਾਨ ਸਰੋਕਾਰਾਂ ਨਾਲ ਜੁੜੀ ਖਬਰ, ਭਖਦੇ ਮਸਲਿਆਂ ਨਾਲ, ਚਲੰਤ ਮਾਮਲਿਆਂ ਨਾਲ ਸਾਡੀ ਨਵੀਂ ਪੀੜ੍ਹੀ ਦਾ, ਨੌਜਵਾਨੀ ਦਾ ਭਵਿੱਖ ਸੁਰੱਖਿਅਤ ਕਰਨ ਲਈ ਤੁਹਾਡੇ ਕੋਲ ਨਵੇਂ ਤੋਂ ਨਵੇਂ ਪ੍ਰੋਗਰਾਮ ਲੈ ਕੇ ਆਉਣੇ ਆ। ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਤੇ ਪ੍ਰਤੀਕਰਮ ਕਰੋ। ਸਾਡਾ YouTube channel ਹੈ Gurinder Singh Kotkapura ਦੇ ਨਾਂ ਤੇ, ਤੇ ਸਾਡਾ Facebook account, Facebook page ਜਿਹੜਾ ਬਣਿਆ ਉਹ ਵੀ Gurinder Singh Kotkapura ਦੇ ਨਾਂ ਤੇ ਹੈ। ਹੁਣ ਤੁਹਾਨੂੰ ਫਰੈਂਡ ਰਿਕੁਐਸਟ ਭੇਜਣ ਦੀ ਲੋੜ ਨਹੀਂ। ਹੁਣ ਤੁਸੀਂ ਇਹ ਨਾ ਕਹੋ ਕਿ ਤੁਸੀਂ ਕਨਫਰਮ ਨਹੀਂ ਕੀਤਾ, ਤੁਸੀਂ ਐਕਸੈਪਟ ਨਹੀਂ ਕੀਤਾ। ਹੁਣ ਫਾਲੋ ਕਰੋ ਤੇ ਨਾਲ ਜੁੜ ਜਾਓ। ਰੋਜ਼ਾਨਾ ਇਸ ਤਰ੍ਹਾਂ ਦੀਆਂ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨੀਆਂ ਨੇ ਤੇ ਵੱਧ ਤੋਂ ਵੱਧ ਤੁਸੀਂ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਪ੍ਰਤੀਕਰਮ ਕਰਿਆ ਕਰੋ। ਸਤਿ ਸ੍ਰੀ ਅਕਾਲ।